ਵੰਦੇ ਵੰਦੇ।
ਇੱਕ ਸੁਚਾਰੂ ਰੂਪ ਨਾਲ ਆਪਣੇ ਰਾਜਪੁਰੇ ਦੇ ਵਿੱਚ ਸਾਰੀ ਵਿਵਸਥਾ ਉਸ ਟਾਈਮ ਚੱਲ ਸਕੇ। ਕੋਈ ਵੀ ਉਸ ਟਾਈਮ ਅੰਨ ਦੇ ਅਭਾਵ ਨਾਲ, ਸਥਾਨ ਦੇ ਅਭਾਵ ਨਾਲ, ਮੈਡੀਕਲ ਏਡ ਦੇ ਅਭਾਵ ਨਾਲ ਜਾਂ ਕਿਸੇ ਵੀ ਤਰੀਕੇ ਦੀ ਜੈਸੀ ਆਪਣੀ ਚਰਚਾਵਾਂ ਆਉਣਗੀਆਂ ਅੱਗੇ ਵੀ ਉਸੇ ਨਾਲ ਕਿਸੇ ਅਭਾਵ ਨਾਲ।
ਹੈ ਔਰ ਜੋ ਇਹ ਸਾਨੂੰ ਅੱਜ ਜਜ਼ਬਾ ਸਾਡੇ ਸ਼ਾਮ ਵੀ ਬਹੁਤ ਸਹਿਯੋਗ ਕਰਾਂਗੇ, ਜਿਤਨਾ ਵੀ ਤਨ ਦਾ, ਮਨ ਦਾ, ਧਨ ਦਾ, ਤਾਂ ਕਿ ਜੋ ਸਾਡਾ ਜੀਵਨ ਦਾ ਧਿਏਯ ਹੈ ਪੂਰਾ ਹੋਵੇ ਕਿ ਦੇਸ਼ ਸੇਵਾ ਵਰ ਮੋਹਿ ਇਹ ਸ਼ੁਭ ਕਰਮ ਤੇ ਕਬਹੂ ਨਾ ਡਰੂੰ। ਨਾ ਡਰੂੰ ਅਸੂ ਜਬ ਜਾਏ ਲੜੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ।
ਨਿਰੰਕਾਰੀ ਭਵਨ ਰਾਜਪੁਰਾ ਦੇ ਵਿੱਚ ਸਮਾਜਿਕ, ਧਾਰਮਿਕ, ਵਪਾਰਿਕ ਸੰਸਥਾਵਾਂ ਦੇ ਅਹੁਦੇਦਾਰਾਂ ਦੀ ਮੀਟਿੰਗ ਹੋਈ, ਜਿਹਦੇ ਵਿੱਚ ਐਮਰਜੰਸੀ ਰਿਸਪਾਂਸ ਟੀਮ ਦਾ ਗਠਨ ਕੀਤਾ ਗਿਆ, ਜਿਹਦਾ ਪ੍ਰਧਾਨ ਸਮਾਜ ਸੇਵੀ ਅਤੇ ਸੀਏ ਵਿਜੇ ਗੁਪਤਾ ਨੂੰ ਬਣਾਇਆ ਗਿਆ। ਹੋਣ ਵਾਲੇ ਯੁੱਧ ਦੇ ਵਿੱਚ ਇਲਾਕੇ ਵਿੱਚ ਸਾਨੂੰ ਕੀ ਕੀ ਕਰਨਾ ਚਾਹੀਦਾ ਹੈ, ਇਹਦੇ ਬਾਰੇ ਬਰੀਕੀ ਨਾਲ ਜਾਣਕਾਰੀ ਦਿੰਦੇ ਹੋਏ ਸ਼੍ਰੀ ਵਿਜੇ ਗੁਪਤਾ ਜੀ ਨੇ ਦੱਸਿਆ। ਜੀ, ਜਿਹੜੀ ਮੀਟਿੰਗ ਹੋਈ ਹੈ ਉਹਦੇ ਬਾਰੇ ਜਾਣਕਾਰੀ ਦੇ ਦਿਓ, ਕਿਸ ਮੁਤੱਲਕ ਹੋਈ ਹੈ ਮੀਟਿੰਗ, ਕੀ ਕੀ ਇਹਦੇ 'ਚ ਯੋਜਨਾ ਬਣਾਈ?
ਅੱਜ ਜਿਹੜੀ ਮੀਟਿੰਗ ਹੋਈ ਹੈ ਜੀ, ਇੱਕ ਜਿਸ ਤਰ੍ਹਾਂ ਦੀ ਤੁਹਾਨੂੰ ਪਤਾ ਹਾਲਾਤ, ਲੜਾਈ ਚਾਲੂ ਹੋ ਗਈ ਸੀ, ਹੁਣ ਹਾਲਾਂਕਿ ਸੀਜ਼ ਫਾਇਰ ਹੋ ਗਿਆ ਤੇ ਭਰੋਸਾ ਕੋਈ ਹੈ ਨਹੀਂ। ਤੇ ਆਪਣੇ ਇੱਕ ਜਿਹੜੇ ਸਾਡੇ ਸਿਵਲੀਅਨਸ ਹੈ, ਉਹਨਾਂ ਨੂੰ ਤਿਆਰ ਕਰਨ ਵਾਸਤੇ ਕਿ ਲੜਾਈ ਦੇ ਟਾਈਮ ਅਸੀਂ ਕੀ ਤਿਆਰੀ ਕਰਨੀ ਹੈ, ਕਿਹੜੀ ਹੈਲਪ ਕਰਨੀ ਹੈ ਸਰਕਾਰ ਦੀ, ਦੇਸ਼ ਦੀ, ਉਸ ਵਾਸਤੇ ਇੱਕ ਟੀਮ ਬਣਾਉਣ ਵਾਸਤੇ ਇੱਕ ਐਮਰਜੈਂਸੀ ਰਿਸਪਾਂਸ ਟੀਮ ਦਾ ਇੱਕ ਗਠਨ ਕੀਤਾ ਗਿਆ ਹੈ, ਜਿਹਦਾ ਜਿਹੜਾ ਕੰਮ ਹੋਏਗਾ ਉਹ ਬੇਸਿਕਲੀ ਸਰਕਾਰ ਦੀ ਔਰ ਦੇਸ਼ ਦੀ ਹੈਲਪ ਕਰਨਾ ਹੈਗਾ। ਇਸ 'ਚ ਕੀ ਹੈ ਕਿ ਜਿਸ ਤਰ੍ਹਾਂ ਬਲੈਕ ਆਊਟ ਨੂੰ ਆਬਜ਼ਰਵ ਕਰਵਾਉਣਾ ਕਿ ਬਲੈਕ ਆਊਟ ਪ੍ਰੋਪਰਲੀ ਹੁੰਦਾ, ਅਗਰ ਸਰਕਾਰ ਅਨਾਉਂਸ ਕਰਦੀ ਹੈ ਕਿ ਲੋਕ ਉਸਦਾ ਪਾਲਣ ਕਰਨ। ਅਗਰ ਕੋਈ ਮੁਸੀਬਤ ਮਾਰਿਆ, ਜਿਸ ਦੇ ਕੋਈ ਕਿਸੇ ਨੂੰ ਕੋਈ ਫੂਡ ਦੀ ਜ਼ਰੂਰਤ ਹੁੰਦੀ ਹੈ, ਕਿਸੇ ਨੂੰ ਕੋਈ ਰਹਿਣ ਦੀ ਜਗ੍ਹਾ ਜ਼ਰੂਰਤ ਹੁੰਦੀ ਹੈ, ਕੋਈ ਹੋਰ ਸਮੱਸਿਆ ਆਉਂਦੀ ਹੈ ਪਾਣੀ ਦੀ, ਬਿਜਲੀ ਦੀ, ਤੇ ਉਸ ਵਾਸਤੇ ਸਾਰੀ ਹੈਲਪ ਕਰਨੀ, ਲੋਕਾਂ ਨੂੰ ਜਗ੍ਹਾ ਪ੍ਰੋਵਾਈਡ ਕਰਨੀ ਤੇ ਮੈਡੀਕਲ ਏਡ ਪ੍ਰੋਵਾਈਡ ਕਰਨੀ, ਡਾਕਟਰ ਦੀ ਟੀਮ, ਬਲੱਡ ਡੋਨੇਸ਼ਨ, ਜਿੰਨੇ ਵੀ ਕੰਮ ਅਸੀਂ ਕਰ ਸਕਦੇ ਹੈਗੇ, ਜਿਹੜੇ ਸਮਾਜਿਕ ਸੰਸਥਾ ਸਾਡੀਆਂ ਆਲਰੇਡੀ ਕਰ ਰਹੀ ਹੈਗੀ, ਲੇਕਿਨ ਉਹਨਾਂ ਨੂੰ ਇਕਜੁੱਟ ਕਰਕੇ ਇੱਕ ਐਮਰਜੈਂਸੀ ਟਾਈਪ 'ਚ ਇੱਕਦਮ ਰਿਸਪੌਂਡ ਕਰਨਾ, ਉਹਨੂੰ ਸਾਰੀ ਤਿਆਰੀ ਪਹਿਲਾਂ ਕਰਨ ਵਾਸਤੇ ਕਿ ਟੀਮ ਦਾ, ਸਮਿਤੀ ਦਾ ਗਠਨ ਕੀਤਾ ਗਿਆ।
ਜਿਹੜੀ ਟੀਮ ਤੁਸੀਂ ਗਠਨ ਕਰ ਰਹੇ ਹੋ, ਅੱਗੇ ਅਲੱਗ-ਅਲੱਗ ਮੁੱਦੇ ਹੈ। ਹਾਂਜੀ। ਜਿਵੇਂ ਮੰਨ ਲਓ ਲੋਕਾਂ ਨੂੰ ਜਾਗਰੂਕ ਕਰਨਾ ਹੈ, ਲੋਕਾਂ ਨੂੰ ਸੁਰੱਖਿਆ ਦੇਣੀ ਹੈਗੀ, ਬਾਹਰ ਜਿਹੜੇ ਆਣਗੇ ਉਹਨਾਂ ਦੇ ਰਹਿਣ ਦਾ, ਖਾਣ ਦਾ, ਪੀਣ ਦਾ ਅਰੇਂਜਮੈਂਟ ਜਿਹੜਾ ਕਰਨਾ ਹੈਗਾ, ਇਹਨਾਂ ਵਾਸਤੇ ਅਲੱਗ-ਅਲੱਗ ਕੀ ਆਪਾਂ ਕੋਈ ਗਰੁੱਪ ਬਣਾਵਾਂਗੇ, ਇੰਚਾਰਜ ਬਣਾਵਾਂਗੇ?
ਹਾਂਜੀ, ਇੱਦਾਂ ਜੀ, ਜਿਹੜੇ ਇਹ ਸਾਡੀ ਇੱਕ ਸਮਿਤੀ ਬਣ ਗਈ, ਮੇਨ ਸਮਿਤੀ, ਇਹਦੀ ਅੱਗੇ ਉਪ ਸਮਿਤੀਆਂ ਬਣਨੀਆਂ, ਸਬ ਕਮੇਟੀ। ਸਬ ਕਮੇਟੀ ਦੇ ਵਿੱਚ ਇੱਕ ਬਲੱਡ ਡੋਨੇਸ਼ਨ ਕਮੇਟੀ ਹੋ ਗਈ, ਇੱਕ ਮੈਡੀਕਲ ਕਮੇਟੀ ਹੋ ਗਈ, ਇੱਕ ਅਕਮੋਡੇਸ਼ਨ ਕਮੇਟੀ ਹੋ ਗਈ, ਇੱਕ ਲੰਗਰ ਕਮੇਟੀ ਹੋ ਗਈ। ਇਸ ਤਰ੍ਹਾਂ ਦੀਆਂ ਹੋਰ ਜਿਹੜੀ ਜਿਹੜੀ ਜ਼ਰੂਰਤ ਹੋਏਗੀ ਨਾ, ਜਿਸ ਤਰ੍ਹਾਂ ਸਾਨੂੰ ਜ਼ਰੂਰਤ ਲੱਗੇਗੀ, ਅਸੀਂ ਬੈਠ ਕੇ ਡਿਸਕਸ ਕਰਨੀ ਹੈ ਕਿੰਨੀਆਂ ਕਮੇਟੀਆਂ ਬਣਨੀਆਂ ਹੈਗੀਆਂ, 8, 10, 15, ਜੋ ਵੀ ਨਹੀਂ ਬਣਨਗੀਆਂ, ਟਰਾਂਸਪੋਰਟ ਕਮੇਟੀ, ਐਂਬੂਲੈਂਸ ਵਾਸਤੇ, ਇਹ ਸਾਰੀ ਕਮੇਟੀਆਂ ਅਲੱਗ-ਅਲੱਗ ਗਠਨ ਹੋਏਗਾ।
ਕਿੰਨੇ ਦਿਨਾਂ 'ਚ ਗਠਨ ਕਰ ਦੋਗੇ ਕਮੇਟੀ?
ਇਹ ਅਸੀਂ 2-3 ਦਿਨਾਂ 'ਚ ਕਰ ਦਾਂਗੇ, ਜ਼ਿਆਦਾ ਟਾਈਮ ਨਹੀਂ ਲੈਂਦੇ, ਕਿਉਂਕਿ ਇਹ ਨਾਮ ਇਹਦਾ ਐਮਰਜੈਂਸੀ ਦਾ, ਐਮਰਜੈਂਸੀ 'ਚ ਹੀ ਕੰਮ ਕਰਨੇ ਆ ਸਾਰੇ। ਹਾਂਜੀ।